ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder. ਤੇ ਅੱਜ ਆਪਾਂ ਖੜੇ ਹਾਂ ਪਿੰਡ ਸੰਤਨਗਰ ਤੇ ਇਹ ਹਾਰਨੀ ਰੋਡ ਤੇ, ਜੋ ਕਿ ਨਵੀਂ gym ਖੁੱਲ ਚੁੱਕੀ ਏ ਫਿਟ ਲਾਈਨ ਫਿਟਨੈਸ ਪੁਆਇੰਟ ਤੇ। ਤੇ ਆਜੋ ਉਹਨਾਂ ਦੇ ਓਨਰ ਨਾਲ ਗੱਲਬਾਤ ਕਰਦੇ ਹਾਂ।
ਉਹ ਲੈ ਤੇ ਜਾਣਾ, ਕਿੰਨਾ ਚਿਰ ਜਾਏਗਾ?
ਆਹ ਨੇ ਜੀ gym ਦੇ ਓਨਰ। ਵਧਾਈਆਂ ਵੀਰ ਜੀ।
ਵਧਾਈਆਂ ਜੀ ਤੁਹਾਨੂੰ ਬਾਈ, thank thank you, thank you.
ਹਾਂਜੀ, ਆਪਣਾ ਨਾਂ ਦੱਸ ਦਿਓ ਤੇ ਆਪਣੀ ਨਵੀਂ gym ਦੀ ਜਿਹੜੀ opening.
Anil Anil ਨਾਂ ਭਾਜੀ ਆਪਣਾ।
ਠੀਕ ਹੈ ਜੀ।
ਹਾਂਜੀ, ਆਪਣੀ gym gym ਦਾ ਨਾਮ ਹੈ ਫਿਟ ਲਾਈਨ ਫਿਟਨੈਸ ਪੁਆਇੰਟ।
ਤੇ ਆਪਣੀ ਜੋ ਕਿ ਹਾਂਜੀ ਹਾਂਜੀ, ਚਲੋ ਅੰਦਰ ਵਿਖਾਓ ਤੁਹਾਡੀ ਤੇ ਕਿਹੜਾ ਥਾਂ ਹੈ, ਕਿੱਥੇ ਆਪਾਂ ਖੜੇ ਆ, ਥੋੜਾ ਬਾਰੇ ਜਾਣਕਾਰੀ ਦਿਓ।
ਆਜੋ ਭਾਜੀ। ਇਹ ਪਿੰਡ ਸੰਤਨਗਰ ਹੈ ਜੀ, ਹਾਰਨੀ ਰੋਡ ਤੇ।
ਹਾਂਜੀ ਹਾਂਜੀ, ਚਲੋ।
ਹਾਂਜੀ, ਆਜੋ।
ਜਿੱਦਾਂ ਅੰਕਲ ਇੰਨੇ ਗੇੜੇ ਕੱਟ ਰੋਗੇ, ਕੱਟ ਤਾਂ ਲਏ, ਬਾਅਦ ਵਿੱਚ ਮੇਰੀਆਂ ਬਾਹਾਂ ਐ ਥੱਲੇ ਨਾ ਹੋ। ਦੂਜੇ ਦਿਨ ਮੈਂ
ਹਾਂਜੀ, ਆਹ ਵੀਰ ਦੀ ਨਵੀਂ gym ਜੋ ਖੁੱਲੀ ਹੋਈ ਹੈ ਤੇ ਬਹੁਤ ਹੀ ਸੁੰਦਰ ਮਸ਼ੀਨ, ਡੰਬਲ ਵਗੈਰਾ ਮਸ਼ੀਨਾਂ। ਤੇ ਤੁਸੀਂ ਮਾੜਾ ਜਿਹਾ ਦੱਸੋ ਵੀ ਕੋਚ ਬਾਰੇ, ਕੋਈ ਕੋਚ ਰੱਖਿਆ ਜਾਂ ਕੌਣ ਦੇਗਾ ਇਹਦੇ ਬਾਰੇ?
ਨਹੀਂ, ਆਪਾਂ ਆਪ ਹੀ ਟ੍ਰੇਨਿੰਗ ਦੇਵਾਂਗੇ।
ਅੱਛਾ ਜੀ, ਖੁਦ ਹੀ ਟ੍ਰੇਨਿੰਗ ਦਿੰਦੇ ਹੈ।
ਹਾਂਜੀ ਹਾਂ ਹਾਂਜੀ ਭਾਜੀ।
ਤੇ ਤੁਹਾਡਾ ਖੁਦ ਦਾ ਕਿੰਨੇ ਸਾਲ ਦਾ ਐਕਸਪੀਰੀਅੰਸ?
ਮੈਨੂੰ ਸੱਤ ਮੈਨੂੰ ਸੱਤ ਸਾਲ ਹੋ ਗਏ ਭਾਜੀ ਵਰਕਆਊਟ ਕਰਦੇ ਨੂੰ।
ਸੱਤ ਸਾਲ ਹੁੰਦੇ ਹੈ, ਠੀਕ ਹੈ।
ਹਾਂਜੀ।
ਤੇ ਜਿਵੇਂ gym ਆਪਾਂ ਬੱਚੇ ਆਉਂਦੇ ਨੇ, ਇਹਦਾ ਕੋਈ ਏਜ ਦਾ ਕੋਈ ਮੈਟਰ ਹੁੰਦਾ ਹੈ? ਕੋਈ ਅਠਾਰਾਂ ਸਾਲ ਤੋਂ ਪਲੱਸ ਹੋਣਾ ਚਾਹੀਦਾ ਜਾਂ ਕਿਵੇਂ?
ਨਹੀਂ ਨਹੀਂ, ਇਸ ਦਾ ਕੋਈ ਮੈਟਰ ਨਹੀਂ ਭਾਜੀ, ਇਸ ਦਾ ਕੋਈ ਮੈਟਰ ਨਹੀਂ।
ਹਾਂਜੀ ਹਾਂਜੀ ਹਾਂਜੀ
ਕਿਸ ਦੇ ਮਨ 'ਚ ਆ ਵੀ ਇਹ ਇਸ ਤੋਂ ਪਹਿਲਾਂ ਅਗਰ ਬੱਚਾ ਇਸ ਤੋਂ ਪਹਿਲਾਂ ਵਰਕਆਊਟ ਕਰਦਾ ਤੇ ਉਹਦੀ ਹਾਈਟ ਰੁਕਦੀ ਆ, ਇਹੋ ਜਿਹਾ ਕੋਈ ਮੈਟਰ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਆਹ ਮਾੜੇ ਜਿਹਾ ਪ੍ਰੋਡਕਟ, ਇਹਨਾਂ ਬਾਰੇ ਵੀ ਜਾਣਕਾਰੀ ਦਿਓ।
ਇਹ ਪ੍ਰੋਟੀਨ ਸਪਲੀਮੈਂਟ ਮਤਲਬ ਬੋਡੀ ਦੀ ਰਿਕਵਰੀ ਵਾਸਤੇ ਹੈ ਜੀ,
ਠੀਕ ਹੈ, ਠੀਕ ਹੈ।
ਰਿਕਵਰੀ, ਬੋਡੀ ਨੂੰ ਰਿਕਵਰੀ ਦੇਣ ਵਾਸਤੇ ਹੈ।
ਹਾਂਜੀ ਹਾਂਜੀ। ਤੇ ਇਹ ਵੀਰ ਸੀ ਜੋ ਕਿ ਅਨਿਲ ਅਰੋੜਾ, ਇਹਨਾਂ ਨੇ ਨਵੀਂ ਆਪਣੀ ਜੋ ਕਿ gym ਓਪਨਿੰਗ ਕੀਤੀ ਅੱਜ ਪਿੰਡ ਸੰਤਨਗਰ ਹਾਰਨੀ ਰੋਡ ਤੇ, ਤੇ ਆਪਣਾ ਜੁਆਇਨ ਕਰ ਸਕਦੇ ਜੇ। ਤੇ ਜਿਹੜੇ ਵੱਧ ਤੋਂ ਵੱਧ ਵੀਡੀਓ ਵੀਰ ਸ਼ੇਅਰ ਕਰਨਗੇ, ਉਹਨਾਂ ਨੂੰ ਫ੍ਰੀ ਜੁਆਇਨਿੰਗ ਵੀ ਕਰਾਈ ਜਾਏਗੀ, ਜੋ ਸਕਰੀਨਸ਼ਾਟ ਲੈਣਗੇ। ਤੇ ਆ ਉਹਨਾਂ ਦੇ ਬਿਗ ਬ੍ਰਦਰ ਨੇ ਡਾਕਟਰ ਜਤਿੰਦਰ ਸਿੰਘ ਜੀ, ਜੋ gym ਲਾ ਰਹੇ ਨੇ।
ਉਹ ਇੱਕ ਮਿੰਟ, ਐਂਗਲ ਪਤਾ ਨਹੀਂ ਹੈ ਤੁਹਾਨੂੰ।
ਇਹ ਆ ਵੀਰੇ gym ਪਿੰਡ ਸੰਤਨਗਰ। ਤੇ ਇੱਥੇ gym ਜ਼ਰੂਰੀ ਵੀ ਸੀ ਕਿਉਂਕਿ ਇਹ ਭਲਵਾਨਾਂ ਦਾ ਪਿੰਡ ਨੇ, ਜਿਵੇਂ ਇੱਥੇ ਜੱਗਾ, ਸ਼ੇਰੂ, ਹੋਰ ਵੀ ਕਈ ਭਲਵਾਨ ਹੋਏ ਨੇ। ਤੇ ਇਹ ਆ ਪਿੰਡ ਸੰਤਨਗਰ ਹਾਰਨੀ ਰੋਡ ਦੇ ਕੋਲ। ਤੇ ਵੀਡੀਓ ਜਿਹੜਾ ਵੱਧ ਤੋਂ ਵੱਧ ਵੀਰ ਸ਼ੇਅਰ ਕਰੇਗਾ, ਉਹਨੂੰ ਫ੍ਰੀ ਜੁਆਇਨਿੰਗ ਵੀ ਕਰਾਈ ਜਾਏਗੀ। ਤੇ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਕਰਨੀ। Thank you, ਧੰਨਵਾਦ।